ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਕੀ ਹਾਲ ਨੇ? ਉਮੀਦ ਕਰਦਾ ਕਿ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ ਚ ਹੋਵੋਗੇ। ਸੋ ਦੋਸਤੋ, ਇੱਕ ਹੋਰ ਬਹੁਤ ਵਧੀਆ ਵਿਸ਼ੇ ਤੇ ਵੀਡੀਓ ਲੈ ਕੇ ਆਇਆ, ਬਹੁਤ ਵਧੀਆ ਟੌਪਿਕ ਆ। ਵੀਡੀਓ ਵਧੀਆ ਲੱਗਦੀ ਹੋ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਤੇ ਜੇ ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਚੈਨਲ ਤੇ ਵੀਡੀਓ ਦੇਖ ਰਹੇ ਹੋ, ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਹਰ ਇੱਕ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਆਪ ਜੀ ਤੱਕ ਪਹੁੰਚ ਜਾਇਆ ਕਰੇ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਚੰਗੀਆਂ ਚੀਜ਼ਾਂ ਨੂੰ ਸ਼ੇਅਰ ਕਰਿਆ ਕਰੋ ਤਾਂ ਕਿ ਹੋਰ ਕੋਈ ਬੰਦਾ ਵੀ ਇਹਨਾਂ ਵੀਡੀਓ ਦਾ ਲਾਭ ਲੈ ਸਕੇ। ਸੋ ਦੋਸਤੋ, ਅੱਜ ਆਪਾਂ ਗੱਲ ਕਰਾਂਗੇ, ਜਿਹੜੇ ਵਿਸ਼ੇ ਤੇ ਆਪਾਂ ਗੱਲ ਕਰਨੀ ਹੈ ਉਹ ਵਿਸ਼ਾ ਹੈ ਜੀ ਵੀ ਕਿਹੜੇ ਚਾਰ ਇਸ਼ਾਰੇ ਆ, ਕਿਹੜੀਆਂ ਉਹ ਚਾਰ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਦੱਸ ਦਿੰਦੀਆਂ ਨੇ ਵੀ ਤੁਸੀਂ ਕਾਮਯਾਬੀ ਦੇ ਰਸਤੇ ਤੇ ਪੈਰ ਧਰ ਰਹੇ ਹੋ, ਤੁਸੀਂ ਕਾਮਯਾਬੀ ਵੱਲ ਵਧ ਰਹੇ ਹੋ, ਸਫਲਤਾ ਵੱਲ ਵਧ ਰਹੇ ਹੋ। ਸਭ ਤੋਂ ਪਹਿਲਾ ਇਸ਼ਾਰਾ ਇਹ ਆ ਵੀ ਜਦੋਂ ਤੁਸੀਂ ਯੰਗ ਹੋ ਜਾਂਦੇ ਹੋ, ਤੁਸੀਂ ਆਪਣੇ ਖਰਚਿਆਂ ਲਈ, ਪਰਸਨਲ ਦੇ ਖਰਚਿਆਂ ਵਾਸਤੇ, ਜਿਹੜੇ ਤੁਹਾਡੇ ਪਰਸਨਲ ਖਰਚੇ ਹੁੰਦੇ ਆ, ਉਹਦੇ ਵਾਸਤੇ ਪੈਸੇ ਦੀ ਲੋੜ ਹੁੰਦੀ ਆ। ਜਦੋਂ ਤੁਸੀਂ ਆਪਣੇ ਪੇਰੈਂਟਸ ਤੋਂ ਪੈਸੇ ਮੰਗਣ ਲੱਗੇ ਸ਼ਰਮ ਮਹਿਸੂਸ ਕਰਨ ਲੱਗੇ, ਝਿਜਕਣ ਲੱਗੇ, it means ਤੁਸੀਂ ਆਪਣੀ ਕਾਮਯਾਬੀ ਦੇ ਪਹਿਲੇ ਸਟੈਪ ਤੇ ਪੈਰ ਧਰਨ ਜਾ ਰਹੇ ਹੋ। ਇਹ ਚੀਜ਼ ਇਸ਼ਾਰਾ ਕਰਦੀ ਹੈ ਕਿ ਤੁਸੀਂ ਬਹੁਤ ਜਲਦੀ ਕਾਮਯਾਬ ਹੋਵੋਗੇ। ਦੂਜਾ ਇਸ਼ਾਰਾ ਕੀ ਆ ਤੁਹਾਡੀ ਕਾਮਯਾਬੀ ਵੱਲ? ਜਿਹੜਾ ਦੂਜਾ ਸਟੈਪ ਹੈ ਨਾ ਜਾ ਰਿਹਾ, ਉਹ ਇਹ ਆ, ਜਦੋਂ ਤੁਸੀਂ ਇਕੱਲਾ ਮਹਿਸੂਸ ਕਰਨ ਲੱਗੇ ਹਨਾ, ਤੁਹਾਡੇ ਜਿਹੜੇ ਯਾਰ ਦੋਸਤ ਨੇ, ਤੁਹਾਡੇ ਸੰਗੀ ਬੇਲੀ ਨੇ, ਤੁਹਾਡੇ ਤੋਂ ਦੂਰ ਜਾਈ ਜਾਂਦੇ ਆ। ਕਿਉਂ ਜਾ ਰਹੇ ਆ? ਕਿਉਂਕਿ ਉਹ ਕਹਿੰਦੇ ਵੀ ਇਹ ਯਾਰ ਕੁਛ ਨਾ ਕੁਛ ਕਿਸੇ ਨਾ ਕਿਸੇ ਕੰਮ 'ਚ ਲੱਗਿਆ ਰਹਿੰਦਾ, ਕਦੇ ਉਹ ਚੀਜ਼ ਸਿੱਖ ਲਈ, ਕਦੇ ਉਹ ਚੀਜ਼ ਸਿੱਖ ਲਈ, ਇਹ ਘੁੰਮਣ ਫਿਰਨ ਨਹੀਂ ਜਾਂਦਾ ਹੈਗਾ। ਜਦੋਂ ਇਹ ਚੀਜ਼ ਹੋਣ ਲੱਗ ਜਾਂਦੀ ਹੈ, ਇਹ ਦੂਜਾ ਇਸ਼ਾਰਾ ਵੀ ਤੁਸੀਂ ਕਾਮਯਾਬੀ ਵੱਲ ਵਧ ਰਹੇ ਹੋ। ਸੋ ਦੋਸਤੋ, ਤੀਜਾ ਇਸ਼ਾਰਾ ਇਹ ਹੈ ਵੀ ਜਦੋਂ ਤੁਸੀਂ ਸੋਸ਼ਲ ਮੀਡੀਆ, ਇੰਸਟਾਗ੍ਰਾਮ ਵਗੈਰਾ ਤੇ ਜਾਂ ਫਾਲਤੂ ਦੀਆਂ ਰੀਲਾਂ ਵਗੈਰਾ ਹਨਾ ਜੋ ਦੇਖਦੇ ਨੇ ਲੋਕ, ਜਦੋਂ ਤੁਸੀਂ ਉਹ ਦੇਖਣੇ ਛੱਡ ਦਿੰਦੇ ਹੋ, ਵੀਡੀਓ ਗੇਮਸ ਖੇਡਣੀਆਂ ਛੱਡ ਦਿੰਦੇ ਹੋ ਹਨਾ, ਇਹ ਤੀਸਰਾ ਇਸ਼ਾਰਾ ਹੁੰਦਾ ਕਿ ਤੁਸੀਂ ਕਾਮਯਾਬੀ ਵੱਲ ਪੈਰ ਪਾ ਰਹੇ ਹੋ। ਤੇ ਦੋਸਤੋ, ਚੌਥਾ ਜਿਹੜਾ ਆਪਣਾ ਹੈਗਾ ਆ ਇਸ਼ਾਰਾ ਹਨਾ, ਜਿਹੜਾ ਇਹ ਸਾਬਿਤ ਕਰਦਾ ਵੀ ਤੁਸੀਂ ਕਾਮਯਾਬੀ ਵੱਲ ਜਾਣਾ ਹੋ, ਉਹ ਹੈ ਤੁਹਾਡੇ ਅੰਦਰ ਇੱਕ ਪੈਸਾ ਕਮਾਉਣ ਦੀ, ਅਮੀਰ ਬਣਨ ਦੀ, ਤੁਹਾਡਾ ਸਟੇਟਸ ਬਣਾਉਣ ਲਈ, ਤੁਹਾਡਾ ਆਪਣੇ ਆਪ ਦਾ ਹਨਾ, ਤੁਹਾਡੇ ਅੰਦਰ ਇੱਕ ਚਾਹ ਪੈਦਾ ਹੋ ਜਾਂਦੀ ਹੈ। ਫਿਰ ਤੁਸੀਂ ਇਹ ਸੋਚਣ ਲੱਗ ਜਾਂਦੇ ਹੋ ਵੀ ਯਾਰ ਮੈਂ ਦੁਨੀਆ ਦੇ ਉੱਤੇ ਆਪਣਾ ਵਧੀਆ ਸਟੇਟਸ ਬਣਾਉਣਾ, ਮੈਂ ਵਧੀਆ ਪੈਸਾ ਕਮਾਉਣਾ, ਮੈਂ ਆਪਣੀ ਲਗਜ਼ਰੀ ਲਾਈਫ ਜੀਣੀ ਆ ਹਨਾ। ਤੇ ਉਹਦੇ ਲਈ ਤੁਸੀਂ ਸੋਚਦੇ ਹੋ ਵੀ ਯਾਰ ਕਿਹੜਾ ਸਹੀ ਕੰਮ ਆ, ਜਿਹੜਾ ਕਿਹੜੀ ਐਸੀ ਫੀਲਡ ਆ ਜਿਹਦੇ ਵਿੱਚ ਮੈਂ ਹਨਾ ਐਕਸਪਰਟ ਹੋ ਜਾਵਾਂ, ਮੈਂ ਹਨਾ ਮੇਰੇ 'ਚ ਇਹ ਸਕਿੱਲ ਆ, ਮੈਂ ਆਹ ਸਕਿੱਲ ਹਾਸਲ ਕਰ ਲਾਂ ਤੇ ਆਪਣੀ ਲਾਈਫ ਨੂੰ ਹਨਾ, ਚਾਹੇ ਮੈਂ ਬਿਜ਼ਨਸ ਕਰਨੀ ਹੈ, ਚਾਹੇ ਮੈਂ ਜੋਬ ਕਰਨੀ ਹੈ, ਚਾਹੇ ਮੈਂ ਜੋ ਵੀ ਕਰਨਾ, ਇੰਪੋਰਟ ਐਕਸਪੋਰਟ ਦਾ ਕੰਮ ਜੋ ਵੀ ਹੈਗਾ ਨਾ, ਜੋ ਤੁਸੀਂ ਫੀਲਡ ਚੂਜ਼ ਕਰਦੇ ਹੋ, ਜਦੋਂ ਤੁਸੀਂ ਉਹਦੇ ਬਾਰੇ ਸੋਚਣ ਲੱਗ ਜਾਂਦੇ ਹੋ, it means ਤੁਸੀਂ ਕਾਮਯਾਬੀ ਦੇ ਰਸਤੇ ਵੱਲ ਜਾ ਰਹੇ ਹੋ। ਸੋ ਇਹ ਚਾਰ ਇਸ਼ਾਰੇ ਨੇ ਜਿਹੜੇ ਤੁਹਾਡੀ ਲਾਈਫ ਲਾਈਫ ਵਿੱਚ ਜਦੋਂ ਆਉਂਦੇ ਨੇ ਤਾਂ ਤੁਹਾਨੂੰ ਪਤਾ ਲੱਗ ਜਾਂਦਾ ਹੈ ਵੀ ਹਾਂ ਵੀ ਤੁਸੀਂ ਕਾਮਯਾਬੀ ਦੇ ਸਟੈਪ ਤੇ ਪੈਰ ਧਰ ਲਿਆ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। Thank you very much.